ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੋਨੂ। ਆਪਣੇ ਕੋਲ ਆਈ ਸੀ ਹੰਡਾਈ ਵਾਲਿਆਂ ਦੀ ਜੈਜ਼ ਗੱਡੀ ਤੇ ਉਹ ਆਪਾਂ ਕਰਨੀ ਸੀਗੀ ਉਹਦੀ ਬਾਰੀ ਪੇਂਟ ਤੇ ਸਾਈਡ ਪੇਂਟ। ਤੁਸੀਂ ਦੇਖੀ ਚੱਲੋ, ਪਹਿਲਾਂ ਆਪਾਂ ਗੱਡੀ ਦੇ ਕੀਤੀ ਟਿਚਿੰਗ ਵਿਚਿੰਗ ਸਾਰੀ ਤੇ ਉਸ ਤੋਂ ਬਾਅਦ ਆਪਾਂ ਇਹ ਤੇ ਮਾਰਿਆ ਰੇਗਮਾਰ ਵਗੈਰਾ ਪਾਣੀ ਨਾਲ ਧੋ ਕੇ ਚੰਗੀ ਤਰ੍ਹਾਂ। ਤੁਸੀਂ ਦੇਖੀ ਚੱਲੋ ਵੀਡੀਓ, ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨੂੰ ਪੂਰੀ ਦੇਖਿਓ ਤੇ ਸਬਸਕ੍ਰਾਈਬ ਕਰ ਲਓ ਆਪਣਾ ਚੈਨਲ। ਤੇ ਦੇਖੋ, ਪਹਿਲੀ ਪੱਟੀ ਲਾ ਕੇ ਆਪਾਂ ਫਿਨਿਸ਼ਿੰਗ ਦੇਤੀ ਇਹਨੂੰ। ਦੇਖੋ ਚੰਗੀ ਤਰ੍ਹਾਂ ਧਿਆਨ ਨਾਲ ਦੇਖੋ, ਆਪਾਂ ਉਹਦਾ ਬਾਰੀ ਵੀ ਪੇਂਟ ਕਰਨ ਲਈ ਉਹਦੇ ਉੱਪਰ ਚੰਗੀ ਤਰ੍ਹਾਂ ਪੱਟੀ ਲਾ ਕੇ ਤੇ ਹੁਣ ਇਸ ਤੋਂ ਬਾਅਦ ਆਪਾਂ ਸੈਕਿੰਡ ਪੱਟੀ ਮਾਰਾਂਗੇ, ਤੁਸੀਂ ਦੇਖੀ ਚੱਲਿਓ। ਤੇ ਉਸ ਤੋਂ ਕਿਉਂਕਿ ਸੈਕਿੰਡ ਪੱਟੀ ਨਾਲ ਹੀ ਇਹਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਵਧੀਆ ਆਉਂਦੀ ਆ। ਤੇ ਆ ਦੇਖੋ, ਹੁਣ ਆਪਾਂ ਇਸ ਤੋਂ ਬਾਅਦ ਇਹਦੀ ਸੈਕਿੰਡ ਪੱਟੀ ਲਾ ਕੇ ਤੇ ਆਹ ਦੇਖੋ, ਆਪਾਂ ਟੇਪ ਵਗੈਰਾ ਲਾ ਕੇ ਤੇ ਅਖਬਾਰ ਅਖਬੂਰ ਲਾ ਕੇ, ਤਾਂ ਕਿ ਲਾਈਟਾਂ ਦੇ ਉੱਤੇ ਰੰਗ ਨਾ ਪਵੇ, ਤੇ ਉਹ ਬਹੁਤ ਜ਼ਰੂਰੀ ਹੁੰਦਾ। ਤੇ ਹੁਣ ਇਸ ਤੋਂ ਬਾਅਦ ਕਰਾਂਗੇ ਆਪਾਂ ਰੰਗ ਸ਼ੁਰੂ। ਆ ਦੇਖੋ, ਪਾਣੀ ਨਾਲ ਚੰਗੀ ਤਰ੍ਹਾਂ ਆਪਾਂ ਇਹਦੀ ਫਿਨਿਸ਼ਿੰਗ ਦੇਤੀ ਤੇ ਹੁਣ ਅਖਬਾਰ ਵਗੈਰਾ ਲਗਾ ਕੇ ਆਪਾਂ ਇਸ ਦੇ ਉੱਪਰ ਤੇ ਹੁਣ ਆਪਾਂ ਕਲਰ ਕਰਤਾ ਸ਼ੁਰੂ। ਇਹ ਹੈ ਜੀ ਫਾਈਨਲ ਕਲਰ ਤੇ ਤੁਸੀਂ ਫਾਈਨਲ ਲੁੱਕ ਦੇਖ ਕੇ ਜਰੂਰ ਦੱਸਿਓ ਵੀ ਕਿਵੇਂ ਲੱਗੀ ਵੀਡੀਓ। ਤੇ ਕਿਉਂਕਿ ਆਪਾਂ ਇਸ ਤੇ ਕਾਫੀ ਮਿਹਨਤ ਕਰਦੇ ਹਾਂ, ਤੁਸੀਂ ਵੀ ਆਪਣੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਫਿਰ ਹਾਜ਼ਰ ਹੋਵਾਂਗੇ ਇੱਕ ਨਵੀਂ ਵੀਡੀਓ ਲੈ ਕੇ। ਦੇਖੋ ਤੁਸੀਂ ਫਾਈਨਲ ਲੁੱਕ ਤੇ ਲਵ you all. ਆਪਣੇ ਚੈਨਲ ਤੇ ਬਣੇ ਰਹੋ ਤੇ ਪੂਰੀ ਵੀਡੀਓ ਜਰੂਰ ਦੇਖਿਓ।